ਕੀ ਨਾਮ ਹੈ ਜੀ?
ਮੇਰਾ ਰੋਕੀ ਕੁਮਾਰ ਹੈ।
ਕੀ ਨਾਮ ਥੱਲੇ ਦੁਕਾਨ ਹੈ ਜੀ ਆਪਣੀ?
ਇਹ ਆਪਣੀ ਗਰਗ ਖੱਦਰ ਸਟੋਰ ਹੈ ਜੀ ਤੇ ਗਰਗ ਫੈਸ਼ਨ ਜ਼ੋਨ, ਦੋ ਦੁਕਾਨਾਂ ਆਪਣੀਆਂ।
ਇਕੱਠੀਆਂ ਨੇ ਜੀ ਦੋਨੋਂ?
ਹਾਂਜੀ, ਦੋਵਾਂ ਇਕੱਠੀਆਂ ਨੇ ਜੀ।
ਇਹ ਨੁਕਸਾਨ ਕਿਸ ਤਰ੍ਹਾਂ ਹੋਇਆ ਜੀ? ਅੱਗ ਦੀ ਘਟਨਾ ਕਦੋਂ ਵਾਪਰੀ, ਕਿੰਨੇ ਕੁ ਵਜੇ ਤੁਹਾਨੂੰ ਪਤਾ ਲੱਗਿਆ?
ਇਹ ਤਾਂ ਜੀ ਸਾਨੇ ਕੋਈ ਉਹ ਨਹੀਂ ਕੀਤਾ, ਦੁਕਾਨ ਖੋਲੀ ਹੈ ਜੀ, ਮੁੰਡੇ ਉੱਪਰ ਗਏ ਨੇ, ਉਹ ਦੇਖਿਆ ਉਹਨਾਂ ਨੇ, ਉਹ ਧੂੰਆਂ ਆ ਰਿਹਾ ਸੀਗਾ, ਉਹਨਾਂ ਨੇ ਫਟਾਫਟ ਸਾਨੂੰ ਦੱਸਿਆ ਜੀ। ਫਟਾਫਟ ਉਰੇ ਲੋਕਾਂ ਨੇ ਆ ਕੇ, ਪ੍ਰਸ਼ਾਸਨ ਨੇ ਤੇ ਨਾਲ ਆਂਢ ਗੁਆਂਢ ਸਾਰਿਆਂ ਨੇ ਆਪਣੀ ਵਧੀਆ ਹੈਲਪ ਕਰਕੇ ਪੂਰੀ ਜੱਦੋ-ਜਹਿਦ ਨਾਲ ਇਹਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਜੀ।
ਕਿੰਨੇ ਕੁ ਘੰਟਿਆਂ ਬਾਅਦ ਜਿਹੜਾ ਅੱਗ ਤੇ ਕਾਬੂ ਪਾਇਆ ਜੀ?
ਅੱਗ ਤੇ ਜੀ ਕਾਬੂ ਤਕਰੀਬਨ ਦੋ ਤਿੰਨ ਘੰਟੇ ਲੱਗ ਗਏ ਜੀ, ਬਾਕੀ ਹਲੇ ਚੱਲ ਰਿਹਾ ਜੀ। ਉੱਪਰੋਂ ਸਾਰੇ ਹੀ ਉੱਪਰ ਪਿੱਛੇ ਕਹਿੰਦੇ ਨੇ ਵੀ ਅੱਗ ਹੈਗੀ ਹੈ ਜੀ, ਉਹ ਸਾਰੀ ਚੈੱਕ ਕਰ ਰਹੇ ਨੇ ਜੀ।
ਨੁਕਸਾਨ ਦੀ ਜੇ ਗੱਲ ਕਰ ਲਈਏ ਜੀ, ਕਿੰਨਾ ਕੁ ਨੁਕਸਾਨ ਹੋਇਆ ਹੈ? ਅੱਗ ਨਾਲ ਵੀ ਨੁਕਸਾਨ ਜਾਂ ਪਾਣੀ ਨਾਲ ਵੀ ਨੁਕਸਾਨ?
ਅੱਗ ਨਾਲ ਨੁਕਸਾਨ ਹੋਇਆ ਜੀ, ਉਸ ਤੋਂ ਵੱਧ ਪਾਣੀ ਨਾਲ ਨੁਕਸਾਨ ਹੋਇਆ ਜੀ। ਸਾਡਾ ਸਾਰਾ ਮਾਲ ਆ ਜਿਹੜਾ ਉਹ ਸੌਫਟ ਹੈ ਜੀ, ਉਹ ਸਾਰਾ ਪਾਣੀ ਦੀ ਮਾਰ ਪੈ ਗਈ ਉਹਦੇ ਉੱਪਰ ਸਾਰੇ ਤੇ। ਬਾਕੀ ਅਸੀਂ ਦੇਖਾਂਗੇ ਜੀ ਜਦੋਂ ਉੱਪਰ ਆਪਣਾ ਜਾਵਾਂਗੇ, ਹਲੇ ਤਾਂ ਉੱਪਰ ਲੱਗ ਰਹੇ ਨੇ ਜੀ ਉਹਨੂੰ ਕੰਟਰੋਲ ਕਰਨ ਤੇ, ਜਦੋਂ ਉੱਪਰ ਜਾਵਾਂਗੇ ਜੀ ਉਸ ਤੋਂ ਬਾਅਦ ਜਾ ਕੇ ਪਤਾ ਲੱਗੂਗਾ।
ਬਿਲਡਿੰਗ ਵੀ ਨੁਕਸਾਨੀ ਗਈ ਹੈ?
ਬਿਲਡਿੰਗ ਨੁਕਸਾਨੀ ਗਈ ਜੀ, ਆਪਣੇ ਡਾਊਨ ਸੀਲਿੰਗ ਵਗੈਰਾ ਹੋ ਗਈ ਜੀ, ਏਸੀ ਦੇ ਯੂਨਿਟ ਲੱਗੇ ਹੋਏ ਸੀਗੇ, ਉਹ ਸਾਰੇ ਖਤਮ ਹੋ ਗਏ ਜੀ। ਬਾਕੀ ਦੇਖੋ ਉੱਪਰ ਜਾ ਕੇ ਪਤਾ ਲੱਗੂਗਾ, ਸਾਰੀ ਛੱਤ ਛੁੱਤ ਦਾ ਨੁਕਸਾਨ ਹੋ ਗਿਆ ਜੀ।
ਜਾਨੀ ਨੁਕਸਾਨ ਤੋਂ ਬਚਾਅ ਰਹੇ?
ਨਹੀਂ, ਜਾਨੀ ਨੁਕਸਾਨ ਤੋਂ ਬਚਾ ਰਹਿ ਗਿਆ ਜੀ ਪਰਮਾਤਮਾ। ਹਾਂਜੀ, ਪ੍ਰਸ਼ਾਸਨ ਨੇ ਹੈਲਪ ਕੀਤੀ ਜੀ, ਹਾਂਜੀ, ਲੋਕਾਂ ਨੇ ਬਹੁਤ ਜ਼ਿਆਦਾ ਹੈਲਪ ਕੀਤੀ ਜੀ।
ਪ੍ਰਸ਼ਾਸਨ ਨੇ ਜਿਹੜਾ ਹੈਗਾ ਫਾਇਰ ਦੀਆਂ ਗੱਡੀਆਂ ਭੇਜੀਆਂ?
ਹਾਂਜੀ ਹਾਂ, ਫਾਇਰ ਦੀਆਂ ਗੱਡੀਆਂ ਆ ਗਈਆਂ ਸੀਗੀਆਂ ਜੀ।
ਪੰਜ ਗੱਡੀਆਂ।
ਹਾਂਜੀ, ਪੰਜ ਗੱਡੀਆਂ ਫਾਇਰ ਦੀਆਂ ਆ ਗਈਆਂ ਸੀਗੀਆਂ ਜੀ। ਤੇ
ਤੇ ਹੁਣ ਤੁਸੀਂ ਕੋਈ ਰਿਟਨ ਦੇ ਵਿੱਚ ਕੋਈ ਕੰਪਲੇਂਟ ਜਾਂ ਕੋਈ ਕਿਸੇ ਤਰ੍ਹਾਂ ਦੀ ਕਰ ਰਹੇ ਹੋ?
ਨਹੀਂ, ਹਲੇ ਤਾਂ ਜੀ ਅਸੀਂ ਇਸ ਨੂੰ ਸਾਂਭਣ ਤੇ ਲੱਗੇ ਹੋਏ ਹਾਂ, ਦੇਖਦੇ ਹਾਂ ਜੀ ਵੀ ਕੀ ਹੋਇਆ ਕੀ ਨਹੀਂ ਹੋਇਆ ਜੀ, ਉਸ ਤੋਂ ਬਾਅਦ ਸੋਚਦੇ ਹਾਂ ਜੀ ਆਪਾਂ ਕੀ।
ਕੀ ਨਾਮ ਹੈ?
ਮਨਪ੍ਰੀਤ ਸਿੰਘ ਜੀ, ਫਾਇਰਮੈਨ ਸੰਗਰੂਰ ਜੀ।
ਕਿਹੜੇ ਮਹਿਕਮੇ? ਹਾਂ ਬਾਈ ਜੀ, ਦੇਖਿਆ ਗਿਆ ਕਿ ਜਿੱਥੇ ਤੁਸੀਂ ਆਪਣੀ ਡਿਊਟੀ ਕਰ ਰਹੇ ਸੀ ਉੱਥੇ ਨਾਲ ਨਾਲ ਇਨਸਾਨੀਅਤ ਵੀ ਨ- ਨਜ਼ਰ ਆ ਰਹੀ ਸੀ। ਤੁਸੀਂ ਬੜੀ ਮਿਹਨਤ ਕੀਤੀ ਜਿਹੜੀ ਅੱਗ ਬੁਝਾਉਣ ਵਾਸਤੇ।
ਹਾਂਜੀ, ਸਾਡੀ ਤਾਂ ਚਲੋ ਡਿਊਟੀ ਆ, ਪਰ ਇਲਾਕੇ ਦੇ ਲੋਕਾਂ ਨੇ ਬਹੁਤ ਸਾਥ ਦਿੱਤਾ ਜੀ, ਬਹੁਤ ਨੇ ਨਾਲ ਰਲ ਕੇ ਸਾਰਿਆਂ ਨੇ ਅੱਗ ਬੁਝਾਉਣ ਦੇ ਵਿੱਚ ਮਦਦ ਕੀਤੀ ਹੈ ਜੀ।
ਕਿੰਨੀਆਂ ਗੱਡੀਆਂ ਬਾਈ ਜੀ ਆਈਆਂ ਔਰ ਕਿੰਨੇ ਸਮੇਂ ਦੇ ਵਿੱਚ ਅੱਗ ਤੇ ਕਾਬੂ ਆਇਆ?
ਦੇਖੋ ਜੀ, ਦੋ ਗੱਡੀਆਂ ਸੰਗਰੂਰ ਫਾਇਰ ਬ੍ਰਿਗੇਡ ਤੋਂ ਆਈਆਂ ਨੇ, ਇੱਕ ਸੁਨਾਮ ਤੋਂ ਆਈ ਆ, ਇੱਕ ਸ਼ਾਇਦ ਸਮਾਣੇ ਤੋਂ ਆਈ, ਮੈਨੂੰ ਪੱਕਾ ਪਤਾ ਨਹੀਂ ਕਿ ਮੈਂ ਅੰਦਰ ਸੀਗਾ, ਬਾਹਰਲੀ ਗੱਡੀ ਦਾ ਮੈਨੂੰ ਕੋਈ ਪੱਕਾ ਪਤਾ ਨਹੀਂ।
ਬਹੁਤ ਮਿਹਨਤ ਬਹੁਤ ਕੀਤੀ ਗਈ ਉੱਪਰ ਅੱਗ ਬੁਝਾਉਣ ਵਾਸਤੇ।
ਉਹ ਤਾਂ ਸਾਡੀ ਡਿਊਟੀ ਹੈ ਜੀ, ਅਸੀਂ ਨੇ ਕਰਨੀ ਹੈ ਜੀ।
ਕਿੰਨੀ ਕੁ ਜੱਦੋ-ਜਹਿਦ ਕੀਤੀ?
ਉਹ ਤਾਂ ਅੱਗ ਵੈਸੇ ਉੱਪਰ ਥਰਡ ਫਲੋਰ ਤੋਂ ਲੈ ਕੇ ਸੈਕਿੰਡ ਫਲੋਰ 'ਤੇ ਆਈ ਹੈ ਜੀ, ਸੈਕਿੰਡ ਤੋਂ ਫਿਰ ਗਰਾਊਂਡ ਫਲੋਰ 'ਤੇ ਆ ਰਹੀ ਸੀਗੀ, ਉੱਪਰੋਂ ਅੱਗ ਨੀਚੇ ਨੂੰ ਆ ਰਹੀ ਸੀ, ਨੀਚੋਂ ਅੱਗ ਬਚ ਗਈ ਜੀ, ਉੱਪਰਲੇ ਦੋ ਫਲੋਰਾਂ 'ਤੇ ਕਾਫੀ ਨੁਕਸਾਨ ਹੈ ਜੀ।
ਅਹ ਜੇ ਕਾਬੂ ਪਾਉਣ 'ਚ ਕਿਤੇ ਦੇਰੀ ਹੋ ਜਾਂਦੀ, ਕੀ ਲੱਗਦਾ ਕਿ ਵੱਡਾ ਹਾਦਸਾ ਹੋ?
ਹਾਂਜੀ, ਬਹੁਤ ਹਾਦਸਾ ਹੋ ਸੀ ਕਿਉਂਕਿ ਸ਼ੀਸ਼ੇ ਵਗੈਰਾ ਸੀ, ਸ਼ੀਸ਼ਿਆਂ ਦਾ ਵੀ ਬਲਾਸਟ ਹੋਇਆ ਜੀ, ਪਿੱਛੋਂ ਕੰਧਾਂ ਵਗੈਰਾ ਭੰਨ ਕੇ ਉੱਥੋਂ ਦੀ ਉਹ ਨਿਕਲੀ ਆ।
ਜਿੱਦਾਂ ਕਿਹਾ ਜਾ ਰਿਹਾ ਸੀ ਕਿ ਕੋਈ ਸਿਲੰਡਰ ਵਗੈਰਾ ਵੀ ਸੀਗਾ ਕੋਈ ਇਸ ਤਰ੍ਹਾਂ,
ਨਹੀਂ, ਕਹਿਣ ਨੂੰ ਕਿਹਾ ਜਾ ਰਿਹਾ ਸੀ, ਅਸੀਂ ਨੇ ਬਾਅਦ ਦੇ ਵਿੱਚ ਜਦੋਂ ਅੰਦਰ ਦੇਖਿਆ ਕੋਈ ਸਿਲੰਡਰ ਵਗੈਰਾ ਕੁਛ ਨਹੀਂ ਹੈਗਾ ਸੀਗਾ ਅੰਦਰ।
ਪਰ ਉਹ ਅੱਗ ਦੀਆਂ ਲਪਟਾਂ ਬਹੁਤ ਤੇਜ਼ ਸੀ।
ਬਹੁਤ ਜ਼ਿਆਦਾ ਜੀ।
ਕਿਉਂਕਿ ਕੱਪੜਾ ਹੈ, ਕੱਪੜੇ ਨੂੰ ਅੱਗ ਤੁਹਾਨੂੰ ਸਾਰੇ ਜਾਣਦੇ ਨੇ।
ਹੁਣ ਪ੍ਰੋਪਰ ਮੁਕੰਮਲ ਬੁਝਾਈ ਗਈ?
ਹਾਂਜੀ ਹਾਂਜੀ, ਪੂਰੇ ਕੱਪੜੇ ਬੁਝਾ ਕੇ ਮਾਲਕਾਂ ਤੋਂ ਪੁੱਛ ਕੇ ਫਿਰ ਅਸੀਂ ਚੱਲੇ।
ਇੱਕ ਤਾਂ ਬਹੁਤ ਮੰਦਭਾਗੀ ਘਟਨਾ ਜਿਹੜੀ ਵਾਪਰੀ ਹੈ ਜੀ, ਅਹ ਗਰਗ ਖੱਦਰ ਸਟੋਰ ਦੇ ਉੱਪਰ ਜਿਹੜਾ ਅੱਗ ਦੀ ਘਟਨਾ ਵਾਪਰੀ ਹੈ। ਪਹੁੰਚੋ ਮੌਕੇ ਤੇ, ਕਿਸ ਤਰ੍ਹਾਂ ਦਾ ਜਿਹੜਾ ਤੁਸੀਂ ਫੋਨ ਕੀਤਾ ਜੀ, ਪ੍ਰਸ਼ਾਸਨ ਪਹੁੰਚਿਆ, ਲਗਾਤਾਰ ਮਿਹਨਤ ਕੀਤੀ ਜਾ ਰਹੀ ਹੈ?
ਇਹ ਬਹੁਤ ਹੀ ਜਿਹੜੀ ਅੱਜ ਅਣਸੁਖਾਵੀ ਘਟਨਾ ਵਾਪਰੀ ਹੈ ਇੱਥੇ ਖੱਦਰ ਭੰਡਾਰ ਨੂੰ ਦਿੜਬੇ ਜਿਹੜੀ ਅੱਗ ਲੱਗੀ ਹੈ ਨਾ, ਤੇ ਕਾਫੀ ਸਮਾਨ ਸੜ ਗਿਆ, ਪਰ ਇੱਥੇ ਸਾਡੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਆ ਗਈਆਂ, ਪੁਲਿਸ ਪ੍ਰਸ਼ਾਸਨ ਵਾਲੇ ਡਿਪਟੀ ਸਾਹਿਬ ਖੜੇ ਨੇ, ਤਹਿਸੀਲਦਾਰ ਸਾਹਿਬ ਖੜੇ ਨੇ, ਸਭ ਨੇ ਇਲਾਕੇ ਤੇ ਬਹੁਤਾ ਮੈਂ ਧੰਨਵਾਦ ਕਰਦਾ ਜਿਹੜੇ ਸਾਡੇ ਇੱਥੇ ਦੁਕਾਨਦਾਰ ਭਾਈ ਨੇ, ਆਲੇ ਦੁਆਲੇ ਦਿੜਬੇ ਦੇ ਵਸਿੰਦੇ ਨੇ ਲੋਕ, ਉਹਨਾਂ ਦੇ ਨਾਲ ਲੱਗ ਕੇ ਅੱਗ ਤੇ ਬਹੁਤ ਜਲਦੀ ਕਾਬੂ ਪਾ ਲਿਆ। ਤੇ ਹੁਣ ਅਸੀਂ ਇਹਨਾਂ ਦੇ ਨਾਲ ਪਰਿਵਾਰ ਦੇ ਨਾਲ ਦੁੱਖ ਦੇ ਵਿੱਚ ਖੜੇ ਆਂਗੇ। ਕੋਈ ਵੀ ਸਾਡੀ ਹੈਲਪ ਦੀ ਲੋੜ ਆ ਤਾਂ ਅਸੀਂ ਇਹਨਾਂ ਸ਼ਾਮ ਤੱਕ ਇੱਥੇ ਇਹਨਾਂ ਕੋਲ ਖੜੇ ਹਾਂ।
ਜਿਵੇਂ ਕਿਹਾ ਜਾ ਰਿਹਾ ਜੀ, ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਜੀ, ਕੋਈ ਕਿਸੇ ਤਰ੍ਹਾਂ ਦੀ ਮਾਲੀ ਮਦਦ ਵਾਸਤੇ ਵੀ ਜਿਹੜਾ ਹੈਗਾ ਐਪਲੀਕੇਸ਼ਨ ਆਈ ਹੈ ਜੀ?
ਉਹ ਜੋ ਵੀ ਜਿਸ ਤਰ੍ਹਾਂ ਦੀ ਹੋਊ ਨਾ ਸਰਕਾਰ ਵੱਲੋਂ ਇਹਨਾਂ ਦਾ ਜੇ ਕੋਈ ਬੀਮਾ ਕਰਾਇਆ ਹੈ ਉਸ ਤਰ੍ਹਾਂ ਹੋ ਜਾਊਗਾ, ਜੇ ਹੋਰ ਸਰਕਾਰ ਵੱਲੋਂ ਕੋਈ ਨਹੀਂ ਮਦਦ ਹੋਈ ਤਾਂ ਮੰਤਰੀ ਸਾਹਿਬ ਦੇ ਧਿਆਨ 'ਚ ਲਿਆ ਤਾ, ਮੰਤਰੀ ਸਾਹਿਬ ਦਾ ਫੋਨ ਆਇਆ ਸੀ, ਲਗਾਤਾਰ ਉਹ ਟੱਚ ਨੇ ਸਾਡੇ ਨਾਲ, ਵਾਰੀ ਵਾਰੀ ਪੁੱਛ ਰਹੇ ਨੇ ਵੀ ਅੱਗ ਕੰਟਰੋਲ 'ਚ ਹੋਊਗੀ, ਜਿਹੜੀ ਵੀ ਕੋਈ ਮਦਦ ਕਰਨੀ ਪਈ ਤਾਂ ਮਦਦ ਕਰਾਂਗੇ ਪਹਿਲ ਦੇ।
ਅਧਿਕਾਰੀਆਂ ਨਾਲ ਗੱਲਬਾਤ ਹੋਈ ਹੈ ਜੀ, ਕਿੰਨਾ ਕੁ ਕੰਟਰੋਲ ਹੋ ਗਿਆ ਜੀ ਅੱਗ ਦੇ ਉੱਤੇ?
ਅੱਸੀ ਪਰਸੈਂਟ ਕੰਟਰੋਲ ਹੋ ਗਿਆ ਜੀ, ਬਾਕੀ ਗੱਡੀਆਂ ਹੁਣ ਵੀ ਫਾਇਰ ਬ੍ਰਿਗੇਡ ਦੀਆਂ ਚਾਰ ਗੱਡੀਆਂ ਇੱਥੇ ਖੜੀਆਂ ਨੇ ਪਾਣੀ ਦੀਆਂ ਭਰੀਆਂ, ਅੰਦਰੋਂ ਜਿਹੜਾ ਗਲਿਆ ਸੜਿਆ ਸਮਾਨ ਕੱਪੜੇ ਨੇ ਉਹ ਬਾਹਰ ਕੱਢ ਰਹੇ ਨੇ, ਜੇ ਕਿਤੇ ਫਿਰ ਵੀ ਮਾੜੀ ਮੋਟੀ ਅੱਗ ਹੈ ਤਾਂ ਉਹਨੂੰ ਬੁਝਾ ਕੇ ਸਾਰਾ ਪ੍ਰਸ਼ਾਸਨ ਫੇਰ ਹੀ ਵਾਪਸ ਜਾਊਗਾ ਜੀ।
ਬਿੱਟੂ ਜੀ, ਕਿਵੇਂ ਦੇਖਦੇ ਹੋ, ਬਹੁਤ ਸਮੇਂ ਦੀ ਜੱਦੋ-ਜਹਿਦ ਦੇ ਤੋਂ ਬਾਅਦ ਤੁਹਾਡੀ ਮਿਹਨਤ ਰੰਗ ਲਈ ਹੈ ਸਾਰਿਆਂ ਦੇ ਰਲ ਮਿਲ ਕੇ ਬੜੀ ਮਿਹਨਤ ਕੀਤੀ ਗਈ ਜਿਹੜੀ ਅੱਗ ਬੁਝਾਉਣ ਦੇ ਵਾਸਤੇ।
ਬਾਈ ਜੀ। ਬਾਈ ਜੀ, ਮੇਰੀ ਇਕੱਲੇ ਦੀ ਮਿਹਨਤ ਨਹੀਂ, ਸਾਰੇ ਦਿੜਬਾ ਵਾਸੀਆਂ ਦੀ ਔਰ ਸਾਰਿਆਂ ਨੇ ਮਿਹਨਤ ਕਰਕੇ, ਪੁਲਿਸ ਪ੍ਰਸ਼ਾਸਨ ਨੇ ਮਿਹਨਤ ਕਰਕੇ, ਸਾਰੇ ਜਿੰਨੇ ਦੁਕਾਨਦਾਰ ਨੇ, ਪਿੰਡ ਵਾਸੀ ਨੇ, ਉਹਨਾਂ ਸਾਰਿਆਂ ਨੇ ਅਸੀਂ ਨੇ ਮਿਹਨਤ ਕੀਤੀ। ਸਾਡੇ ਬੜੀ ਮਸ਼ਹੂਰ ਦੁਕਾਨ ਹੈ ਖੱਦਰ ਭੰਡਾਰ ਵਾਲੇ, ਖੇਤਰ ਵਾਲੇ ਵੱਸਦੇ ਨੇ, ਰਜਿੰਦਰ ਖੇਤਰ ਵਾਲੇ। ਬਹੁਤ ਵੱਡਾ ਬਾਈ ਨੁਕਸਾਨ ਹੋ ਗਿਆ। ਚਲੋ ਅਸੀਂ ਮਾਲਕ ਤੋਂ ਦੁਆ ਕਰਦਾ ਵੀ ਜਾਨੀ ਨੁਕਸਾਨ ਜਿਹੜਾ ਹੈ ਬਚਤ ਹੋਊਗੀ। ਸੋ ਮੈਂ ਸਾਰਿਆਂ ਨੂੰ ਇਨਸਾਨੀਅਤ ਤੌਰ ਤੇ ਬੇਨਤੀ ਕਰਨਾ ਚਾਹੁੰਦਾ ਵੀ ਜਦੋਂ ਇਹੋ ਜਿਹੇ ਹਾਦਸੇ ਹੋ ਜਾਣਾ ਤਾਂ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ, ਜਿਵੇਂ ਅੱਜ ਸਾਡੇ ਦਿੜਬਾ ਵਾਸੀਆਂ ਨੇ ਔਰ ਦੁਕਾਨ ਵਾਸੀਆਂ ਨੇ ਬਹੁਤ ਵੱਡਾ ਸਾਥ ਦਿੱਤਾ।
ਕੀ ਨਾਮ ਹੈ?
ਮੇਰਾ ਨਾਮ ਜਗਦੀਪ ਸਿੰਘ ਹੈ ਜੀ, ਨਾਰਾਇਣ ਕਨਵੈਂਟ ਸਕੂਲ ਖੇਤਲਾ ਦਾ ਮਾਲਕ।
ਅਹ ਦੇਖਿਆ ਗਿਆ ਕਿ ਜਿੱਥੇ ਆਮ ਲੋਕਾਂ ਨੇ ਜਿਹੜਾ ਬਹੁਤ ਸਾਰੀ ਮਿਹਨਤ ਕੀਤੀ ਹੈ ਇਹ ਅੱਗ ਬੁਝਾਉਣ ਦੇ ਵਿੱਚ, ਤੁਹਾਡਾ ਹੀ ਬਹੁਤ ਵੱਡਾ ਯੋਗਦਾਨ ਰਿਹਾ।
ਹਾਂਜੀ, ਮੈਂ ਇੱਥੇ ਕੁਦਰਤੀ ਕੋਈ ਕੰਮ ਆਇਆ ਸੀਗਾ ਤਾਂ ਦੇਖਿਆ ਅੱਗ ਲੱਗੀ ਹੋਈ ਹੈ, ਤਾਂ ਮੈਂ ਇੱਥੋਂ ਅ, ਉੱਪਰ ਚੜ੍ਹਿਆ, ਉੱਪਰੋਂ ਲਟਕ ਕੇ ਨੀਚੇ ਆਇਆ ਤਾਂ ਗੈਸ ਸਿਲੰਡਰ ਚੱਕਿਆ, ਕਾਫੀ ਅ, ਮਤਲਬ ਕੱਟ ਵਗੈਰਾ ਲੱਗੇ ਹੱਥਾਂ ਤੇ, ਪਰ ਹਾਂ, ਸ਼ੀਸ਼ਾ ਵੀ ਭੰਨਿਆ ਜੀ।
ਸ਼ੀਸ਼ਾ ਵੀ ਭੰਨਿਆ ਤੁਸੀਂ?
ਤਾਂ ਇੱਕ ਸਕੂਲ ਦੇ ਮਾਲਕ ਹੋਣ ਦੇ ਨਾਤੇ ਮੈਂ ਬੱਚਿਆਂ ਨੂੰ ਵੀ ਸੇਧ ਦੇਣਾ ਚਾਹੁੰਦਾ ਕਿ ਇਨਸਾਨੀਅਤ ਨੂੰ ਜਿਉਂਦਾ ਰੱਖਣਾ ਚਾਹੀਦਾ। ਚਲੋ ਸਾਡੇ ਵੀਰ ਭਾਈ ਨੇ, ਕਿਸੇ ਨਾਲ ਵੀ ਹਾਦਸਾ ਹੋ ਸਕਦਾ ਹੈ, ਤੇ ਤੁਹਾਡੀ ਕਵਰੇਜ ਦੇ ਜ਼ਰੀਏ ਮੈਂ ਲੋਕਾਂ ਨੂੰ ਵੀ ਅਪੀਲ ਕਰੂੰਗਾ, ਜੇ ਕਿਤੇ ਐਵੇਂ ਦਾ ਹਾਦਸਾ ਹੁੰਦਾ ਹੈ ਤਾਂ ਉੱਥੇ ਤੁਰੰਤ ਹੈ ਜਿਹੜੀ ਮਦਦ ਕਰਨੀ ਚਾਹੀਦੀ ਹੈ, ਜਿਸ ਦੇ ਯੋਗ ਅਸੀਂ ਹੈਗੇ ਹਾਂ।
ਜਾਨੀ ਨੁਕਸਾਨ ਤੋਂ ਬਚਾ ਰਹੇ ਗਿਆ?
ਹਾਂਜੀ, ਜਾਨੀ ਨ- ਨੁਕਸਾਨ ਤੋਂ ਬਚਾ ਰਹਿ ਗਿਆ, ਪਰ ਆਰਥਿਕ ਤੌਰ ਤੇ ਇਹਨਾਂ ਦਾ ਕਾਫੀ ਨੁਕਸਾਨ ਹੋਇਆ। ਸੋ ਪਰਮਾਤਮਾ ਉਸ ਦੀ ਭਰਪਾਈ ਕਰੇ।
ਸਰ, ਦਿੜਬਾ 'ਚ ਅੱਗ ਦੀ ਘਟਨਾ ਹੋਈ ਹੈ ਜੀ, ਕਿਸ ਤਰ੍ਹਾਂ ਕਾਬੂ ਪਾਇਆ ਗਿਆ ਜਾਂ ਕਿਸ ਤਰ੍ਹਾਂ ਦੀ ਮਿਹਨਤ ਜਿਹੜੀ ਹੈਗੀ ਹੈ, ਕਿੰਨਾ ਕੁ ਨੁਕਸਾਨ ਹੋਇਆ?
ਜੀ, ਬਹੁਤ ਮੰਦਭਾਗੀ ਘਟਨਾ ਹੋਈ ਹੈ ਜੀ ਇੱਥੇ ਕਿ ਅੱਗ ਲੱਗੀ ਹੈ ਦੁਕਾਨ ਦੇ ਵਿੱਚ। ਅਹ ਇੱਕ, ਅਹ ਆਪਣਾ ਖਾਦਰ ਕੱਪੜੇ ਦੀ ਦੁਕਾਨ ਹੈ ਜਿਹਦੇ ਵਿੱਚ ਅੱਗ ਲੱਗੀ ਹੈ ਦਿੜਬਾ ਵਿੱਚ। ਤੇ ਇਹਦੇ ਬਾਰੇ ਜਦ ਸਾਨੂੰ ਪਤਾ ਲੱਗਿਆ, ਇਮੀਡੀਏਟਲੀ ਸਾਰੀ ਪੁਲਿਸ ਤੇ ਪ੍ਰਸ਼ਾਸਨ ਵੱਲੋਂ ਅਹ, ਚਾਰ ਫਾਇਰ ਬ੍ਰਿਗੇਡ, ਐਂਬੂਲੈਂਸ ਇਮੀਡੀਏਟਲੀ ਮੌਕੇ ਤੇ ਪਹੁੰਚ ਕੇ ਲੋਕਾਂ ਦੀ ਹੈਲਪ ਨਾਲ ਅਸੀਂ ਇਹਨੂੰ ਲਗਭਗ ਬੁਝਾ ਲਿਆ ਜੀ। ਤੇ ਬਟ ਹਲੇ ਵੀ ਕੁਝ ਥੋੜੀ ਜੀ ਹੈਗੀ ਹੈ ਜਿਹੜੇ ਲੱਗੀ ਹੋਈ ਹੈ, ਤੇ ਉਹਨੂੰ ਵੀ ਬੁਝਾਉਣ ਤੇ ਸਾਡਾ ਜ਼ੋਰ ਲੱਗ ਚੱਲਿਆ ਹੋਇਆ ਜੀ।